ਸੁਣ ਕੇ ਬੜਾ ਦੁੱਖ ਲੱਗਿਆ ਕਿ ਇਹਨਾਂ ਨਿੱਕੀਆਂ ਨਿੱਕੀਆਂ ਬੱਚੀਆਂ ਦਾ ਫਾਦਰ ਜਿਹੜਾ ਇਸ ਦੁਨੀਆ ਤੇ ਨਹੀਂ ਰਿਹਾ। ਸੋ ਇਹਨਾਂ ਨੇ ਹਜੇ ਦੇਖਿਆ ਹੀ ਕੀ ਸੀ। ਕੀ ਗੱਲ ਹੋਈ ਸੀ ਭਾਜੀ ਨੂੰ?
ਯਕਦਮ ਅਟੈਕ ਹੀ ਹੋ ਗਿਆ ਸੀ ਭਾਜੀ, ਜਿਸ ਤਰ੍ਹਾਂ ਹਫ਼ਤੇ ਦੀ ਕੁੜੀ ਸੀਗੀ ਨਾ।
ਹਾਂਜੀ।
ਹਫ਼ਤੇ ਦੀ ਕੁੜੀ ਸੀਗੀ ਤੇ ਜਦੋਂ ਹੀ ਅਟੈਕ ਹੋ ਗਿਆ, ਜਦ ਛੁੱਟੀ ਦਵਾ ਕੇ ਸਾਨੂੰ ਰਾਹੋਂ ਛੱਡ ਗਏ ਸੀ।
ਅੱਛਾ ਜੀ।
ਤੇ ਇੱਥੇ ਆਏ ਸੀ ਕੰਮ ਕਰਨ ਤੇ ਉੱਥੇ ਸਾਨੂੰ ਫੋਨ ਕਰਿਆ, ਕਹਿੰਦੇ ਕਿ ਉਹਨਾਂ ਨੂੰ ਅਟੈਕ ਹੋ ਗਿਆ।
ਅੱਛਾ ਜੀ। ਨਹੀਂ, ਆਪਣਾ ਭਾਜੀ ਨੂੰ ਤਾਂ ਪਹਿਲਾਂ ਕੋਈ ਪ੍ਰੋਬਲਮ ਸੀਗੀ? ਬਿਮਾਰ ਬਮੂਰ ਰਹਿੰਦੇ ਸੀ?
ਅੱਗੇ ਵੀ ਇੱਕ ਦੋ ਅਟੈਕ ਹੋ ਗਏ ਸੀਗੇ ਉਹਨਾਂ ਨੂੰ।
ਹਾਂਜੀ।
ਅੱਗੇ ਵੀ ਇੱਕ ਦੋ ਅਟੈਕ ਹੋ ਗਏ ਸੀਗੇ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਚੌਥਾ ਅਟੈਕ ਹੋਇਆ ਸੀ ਉਹਨਾਂ ਨੂੰ।
ਚੌਥਾ ਅਟੈਕ ਸੀ?
ਹਾਂਜੀ।
ਕੀ ਕੰਮ ਕਰਦੇ ਸੀ ਭਾਜੀ?
ਬਿਜਲੀ ਕੰਮ ਕਰਦੇ ਸੀ।
ਬਿਜਲੀ ਦਾ।
ਹਾਂਜੀ।
ਕੀ ਨਾਂ ਸੀ ਉਹਨਾਂ ਦਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਤੁਹਾਡਾ ਕੀ ਨਾਂ ਹੈ?
ਜੋਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅਸੀਂ ਪਹੁੰਚੇ ਸੀਗੇ ਪਿੰਡ ਨੰਗਲ ਛਾਂਗਾ। ਨੰਗਲ ਛਾਂਗਾ ਪਿੰਡ ਰਾਹੋਂ ਸ਼ਹਿਰ ਦਾ ਪਿੰਡ ਆ। ਸੋ ਦੇਖ ਰਹੇ ਹੋ, ਭੈਣ ਸਾਡੇ ਕੋਲ ਖੜੀ ਆ। ਆ ਛੋਟੇ ਛੋਟੇ ਬੱਚੇ ਆ ਦੋ, ਇੱਕ ਬੇਟੀ ਹੋਰ ਆ, ਉਹ ਨਾਨਕੇ ਗਈ ਹੋਈ ਆ। ਸੋ ਤਿੰਨ ਬੇਟੀਆਂ ਭੈਣ ਦੇ। ਭੈਣ ਜੀ ਦੇ ਘਰ ਵਾਲੇ ਦਾ ਸਵਰਗਵਾਸ ਹੋ ਗਿਆ ਸੀ ਅੱਜ ਤੋਂ 8 ਕੁ ਮਹੀਨੇ ਪਹਿਲਾਂ।
ਹਾਂਜੀ।
8 ਕੁ ਮਹੀਨੇ ਪਹਿਲਾਂ। ਸੋ ਹੁਣ ਭੈਣ ਕੱਲੀ ਘਰ ਦਾ ਗੁਜ਼ਾਰਾ ਕਰਦੀ ਆ, ਬਹੁਤ ਔਖਾ ਗੁਜ਼ਾਰਾ ਕਰਦੀ ਆ। ਤਿੰਨ ਬੇਟੀਆਂ, ਉਹ ਵੀ ਛੋਟੀ ਛੋਟੀਆਂ। ਸੋ ਆਪਾਂ ਪਹਿਲਾਂ ਤਾਂ ਉਹਨਾਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਇਹਨਾਂ ਤੱਕ ਪਹੁੰਚਦਾ ਕਰਦੇ ਆ। ਸੋ ਮੇਰਾ ਵੀਰ ਆ ਆਸਟ੍ਰੇਲੀਆ ਤੋਂ। ਸੋ ਉਸ ਵੀਰ ਨੇ 5000 ਰੁਪਏ ਦੀ ਮਦਦ ਇਸ ਪਰਿਵਾਰ ਲਈ ਭੇਜੀ ਆ। ਭੈਣ, ਆ ਤੁਸੀਂ ਆਪਣੇ ਘਰ ਦਾ ਜਿਹੜਾ ਖਰਚਾ ਪਾਣੀ ਉਹ ਚਲਾ ਲਿਓ। ਤੇ ਬਾਕੀ ਉਹਨਾਂ ਲਈ ਅਰਦਾਸ ਕਰਿਓ ਪਰਮਾਤਮਾ ਅੱਗੇ ਕਿ ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ, ਜਿਹੜਾ ਤੁਹਾਡੇ ਤੱਕ ਇਹ ਪਹੁੰਚਦੇ ਕਰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ, ਨਹੀਂ, ਕੋਈ ਗੱਲ। ਤੇ ਬਾਕੀ ਮੈਂ ਦੱਸਦਾ ਕਿ ਦੋਸਤੋ, ਜਦੋਂ ਕਹਿੰਦੇ ਆ ਨਾ ਕਿ ਸਾਈਂ ਸਿਰ ਤੋਂ ਚਲੇ ਜਾਵੇ ਤਾਂ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ। ਸੋ ਕੱਲੀ ਭੈਣ ਅੱਜ ਬਹੁਤ ਔਖਾ ਗੁਜ਼ਾਰਾ ਕਰ ਰਹੀ ਹੈ, ਜੋ ਪਤਾ ਲੱਗਿਆ ਸੀ ਸਾਨੂੰ। ਤੇ ਮੇਰੇ ਨਾਲ ਮੇਰਾ ਵੱਡਾ ਵੀਰ ਜਸਵੀਰ ਸਿੰਘ ਬਹਿਲੂਰ ਕਲਾਂ ਤੇ ਨਾਲ ਭਾਜੀ ਹੁਣੀ ਖੜੇ ਆ। ਸੋ ਭਾਜੀ ਵੀ ਹਰੇਕ ਘਰ ਨੂੰ ਆਪਣੇ ਇਲਾਕੇ ਦੇ ਵਿੱਚ ਵੈਰੀਫਾਈ ਕਰਕੇ ਹੀ ਸਾਨੂੰ ਫੋਨ ਕਰਦਾ। ਸੋ ਇਹ ਇਲਾਕਾ ਭਾਜੀ ਉਹਨਾਂ ਦਾ ਪੈਂਦਾ, ਜਸਵੀਰ ਭਾਜੀ ਦਾ। ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਨਾਲ 5 ਸਾਲ ਤੋਂ ਮੇਰਾ ਵੀਰ ਜਿਹੜਾ ਸੇਵਾ ਨਿਭਾ ਰਿਹਾ ਆ। ਸੋ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਆਪਣੇ ਆਪਣੇ ਇਲਾਕੇ ਦੇ ਵਿੱਚ ਝਾਤੀ ਮਾਰਿਆ ਕਰੋ, ਜਿੱਥੇ ਤੁਹਾਨੂੰ ਇਹੋ ਜਿਹੇ ਪਰਿਵਾਰ ਮਿਲਦੇ ਆ, ਉੱਥੇ ਸਾਨੂੰ ਦੱਸੋ, ਤਾਂ ਜੋ ਅਸੀਂ ਉਹਨਾਂ ਦੀ ਵੀ ਜਿਹੜੀ ਮਦਦ ਕਰ ਸਕੀਏ, ਅਸੀਂ ਉੱਥੇ ਵੀ ਪਹੁੰਚ ਸਕੀਏ। ਸੋ ਬਾਕੀ ਵੀ NRI ਵੀਰਾਂ ਤੱਕ ਇਹ ਵੀਡੀਓ ਪਹੁੰਚਦੀ ਕਰੋ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਜ਼ਿਲ੍ਹਾ ਨਵਾਂਸ਼ਹਿਰ ਦੇ ਜੋ ਅੱਜ ਹਾਲਾਤ ਹੈ, ਜੋ ਅੱਜ ਲੋਕ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵਿਚਰ ਰਹੇ ਹਨ। ਸੋ ਇਹਨਾਂ ਬਾਰੇ ਉਹਨਾਂ ਤੱਕ ਜਿਹੜਾ ਵੀਡੀਓ ਪਹੁੰਚਦੀ ਕਰਿਓ, ਤਾਂ ਜੋ ਕੋਈ ਵੀ NRI ਭਰਾ ਜਿਹੜਾ ਇਸ ਪਰਿਵਾਰ ਨੂੰ 3 ਜਾਂ 4000 ਰੁਪਏ ਪਰ ਮੰਥ ਪੈਨਸ਼ਨ ਲਵਾ ਸਕੇ। ਭੈਣ, ਤੁਹਾਡਾ ਜਿਹੜਾ ਅਕਾਊਂਟ ਨੰਬਰ ਹੈਗਾ ਕੋਈ?
ਹਾਂਜੀ।
ਭੈਣ ਦਾ ਮੈਂ ਮੋਬਾਈਲ ਨੰਬਰ ਖੁਦ ਤੁਹਾਨੂੰ ਦਊਂਗਾ, ਮੈਂ ਵੀਡੀਓ 'ਚ ਮੋਬਾਈਲ ਨੰਬਰ ਨਹੀਂ ਪਾਉਣਾ ਚਾਹੁੰਦਾ। ਸੋ ਕਈ ਲੋਕ ਉਸ ਨੰਬਰ ਦਾ ਮਿਸਯੂਜ਼ ਵੀ ਕਰਦੇ ਆ, ਸਾਨੂੰ ਬਾਅਦ 'ਚੋਂ ਫੋਨ ਆਉਂਦੇ ਆ, ਬੜਾ ਉਦੋਂ ਵੀ ਦੁੱਖ ਲੱਗਦਾ ਆ। ਸੋ ਮੈਂ ਖੁਦ ਤੁਹਾਨੂੰ ਭੈਣ ਦਾ ਮੋਬਾਈਲ ਨੰਬਰ ਦਊਂਗਾ। ਮੇਰਾ ਮੋਬਾਈਲ ਨੰਬਰ ਜਿਹੜਾ 8837516176 ਹੈ। ਬਾਕੀ ਜਸਵੀਰ ਭਾਜੀ, ਤੁਸੀਂ ਵੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
9463134970।
9463134970 ਵੀਰ ਦਾ ਨੰਬਰ ਹੈ। ਦੋਨੋਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਇਸ ਭੈਣ ਦਾ ਮੋਬਾਈਲ ਨੰਬਰ ਸਾਡੇ ਤੋਂ ਲੈ ਸਕਦੇ ਹੋ। ਜੇ ਕੋਈ ਮੇਰਾ ਭਰਾ ਤਰਸ ਖਾ ਕੇ ਇਹਨਾਂ ਬੱਚਿਆਂ ਤੇ 3 ਜਾਂ 4000 ਰੁਪਏ ਦੀ ਮਦਦ ਪਰ ਮੰਥ ਇਹਨਾਂ ਨੂੰ ਲਾਉਣੀ ਚਾਹੁੰਦੇ ਹੋਵੇ। ਦੇਖੋ, ਸਾਡੇ ਕੋਲੋਂ ਵੀ ਉਦੋਂ ਹੀ ਆਇਆ ਜਾ ਸਕਦਾ ਇੱਥੇ ਜਦੋਂ ਸਾਡੇ ਕੋਲ ਕਿਸੇ ਨੇ ਸੇਵਾ ਭੇਜੀ ਹੋ ਸਕੇ। ਜਿੰਨਾ ਚਿਰ ਸਾਡੇ ਕੋਲ ਨਹੀਂ ਸੇਵਾ, ਅਸੀਂ ਵੀ ਨਹੀਂ ਦੋਸਤੋ ਆ ਸਕਦੇ ਹਾਂ। ਸਾਡੇ ਕੋਲ ਰਾਸ਼ਨ ਨਹੀਂ, ਅਸੀਂ ਨਹੀਂ ਆ ਸਕਦੇ। ਅੱਜ ਕਿਸੇ ਵੀਰ ਨੇ ਸਾਨੂੰ ਸੇਵਾ ਭੇਜੀ ਹੋਈ ਆ, ਆਸਟ੍ਰੇਲੀਆ ਤੋਂ ਸਾਡਾ ਵੀਰ ਆ, ਬਹੁਤ ਬਹੁਤ ਧੰਨਵਾਦ ਉਸ ਵੀਰ ਦਾ, ਜਿਸ ਵੀਰ ਨੇ ਆਪਣੇ ਜ਼ਿਲ੍ਹੇ ਦੇ ਲਈ ਹਰ ਇੱਕ ਪਰਿਵਾਰ ਦੇ ਲਈ ਸੇਵਾ ਕਿਹਾ ਆ ਵੀ ਕਰਨ ਲਈ, ਜਿੱਥੇ ਵੀ ਲੋੜਵੰਦ ਪਰਿਵਾਰ ਲੱਗਦਾ ਉੱਥੇ ਉਹਨਾਂ ਦੀ ਮਦਦ ਕੀਤੀ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।